ਕਹਿੰਦੇ ਥਾਰ ਵਾਲੀ ਬੀਬੀ ਦੀ ਚਰਚਾ ਬਹੁਤ ਆ। ਚਰਚਾ ਕਿਉਂ ਨਾ ਹੋਵੇ, ਜਦੋਂ Punjab police ਦਾ ਮੁਲਾਜ਼ਮ ਜਿਹੜਾ ਚਿੱਟਾ ਵੇਚਦਾ ਹੋਵੇ, ਚਰਚਾ ਤਾਂ ਹੋਊ। ਇਹਨਾਂ ਕੋਲ ਜਦੋਂ ਡਿਊਟੀਆਂ ਤੇ ਲੱਗਦੇ ਆ, ਘਰ ਮਰਲਿਆਂ ਦੇ ਵਿੱਚ ਹੁੰਦਾ, ਤੇ ਜਦੋਂ ਡਿਊਟੀ ਆਪਣੀ ਜੁਆਇਨ ਕਰ ਲੈਂਦੇ ਆ, ਦੋ ਚਾਰ ਸਾਲਾਂ ਬਾਅਦ ਇਹਨਾਂ ਕੋਲ ਹੀ ਕਰੋੜਾਂ ਦੀ ਪ੍ਰਾਪਰਟੀ। ਮੈਂ ਕਹਿੰਦਾ ਆ ਜਿਹੜੀ ਦੋ ਤਿੰਨ ਕਰੋੜ ਦੀ ਕੋਠੀ ਬਣਾਈ ਫਿਰਦੀ ਆ, ਪਹਿਲਾਂ ਤਾਂ ਇਹਦੇ ਉੱਤੇ ਬੁਲਡੋਜ਼ਰ ਚੱਲਣਾ। ਕਹਿੰਦੇ ਥਾਰ ਵਾਲੀ ਬੀਬੀ ਦੀ ਚਰਚਾ ਬਹੁਤ ਆ। ਚਰਚਾ ਕਿਉਂ ਨਾ ਹੋਵੇ, ਜਦੋਂ Punjab police ਦਾ ਮੁਲਾਜ਼ਮ ਜਿਹੜਾ ਚਿੱਟਾ ਵੇਚਦਾ ਹੋਵੇ, ਚਰਚਾ ਤਾਂ ਹੋਊਗੀ। ਇਹੀ Punjab police ਚਿੱਟਾ ਵੇਚਣ ਵਾਲਿਆਂ ਨੂੰ ਫੜ ਫੜ ਕੇ ਅੰਦਰ ਸੱਟਦੀ ਪਈ ਆ, ਤੇ ਆਹ ਬੀਬੀ ਪੁਲਿਸ ਮੁਲਾਜ਼ਮ ਹੋ ਕੇ ਯਾਰ ਚਿੱਟਾ ਵੇਚੀ ਜਾਂਦੀ ਆ। ਕਿੱਡੀ ਲਾਹਨਤ ਵਾਲੀ ਗੱਲ ਆ ਯਾਰ, ਇੱਕ Punjab police ਦੀ ਸਿਪਾਹੀ ਹੋਵੇ ਤੇ ਉਹ ਚਿੱਟਾ ਵੇਚਦੀ ਹੋਵੇ। ਆ ਕੱਲ ਦੀ ਖਬਰ ਇੱਕ ਹੋਰ ਸੁਣੀ ਆ ਬਈ, ਇੱਕ ਇੰਸਪੈਕਟਰ ਵੀ ਫੜਿਆ ਗਿਆ। ਦਾ ਮਤਲਬ ਹੁੰਦਾ ਕਿਲੋ ਜਿਹੜਾ ਚਾਰ ਪੰਜ ਕਰੋੜ ਦਾ ਯਾਰ। ਕੀ Punjab police ਜਿਹੜਾ ਚਿੱਟਾ ਵੇਚਣ ਵਾਲਿਆਂ ਨੂੰ ਅੰਦਰ ਸੱਟਦੀ ਪਈ ਆ, ਕੀ ਉਹ ਆਪਣੇ ਅਫਸਰਾਂ ਦੀ ਇਨਕੁਆਇਰੀ ਨਹੀਂ ਕਰ ਸਕਦੀ ਕਿ ਇਹਨਾਂ ਕੋਲ ਕਿੰਨੀਆਂ ਗੱਡੀਆਂ, ਕਿੰਨੇ ਬੁਲਟ ਰੱਖੀ ਫਿਰਦੇ ਆ, ਕਿੰਨੀ ਪ੍ਰਾਪਰਟੀ ਬਣਾ ਗਏ ਆ? ਇਹਦਾ ਮਤਲਬ Punjab police ਖੁਦ ਵਕਾਂਦੀ ਪਈ ਆ ਕਿ ਇਹਨਾਂ ਦੀ ਜਾਂਚ ਨਹੀਂ ਹੋਣੀ ਚਾਹੀਦੀ? ਇਹਨਾਂ ਕੋਲ ਜਦੋਂ ਡਿਊਟੀਆਂ ਤੇ ਲੱਗਦੇ ਆ, ਘਰ ਮਰਲਿਆਂ ਦੇ ਵਿੱਚ ਹੁੰਦਾ, ਤੇ ਜਦੋਂ ਡਿਊਟੀ ਆਪਣੀ ਜੁਆਇਨ ਕਰ ਲੈਂਦੇ ਆ, ਦੋ ਚਾਰ ਸਾਲਾਂ ਬਾਅਦ ਇਹਨਾਂ ਕੋਲ ਹੀ ਕਰੋੜਾਂ ਦੀ ਪ੍ਰਾਪਰਟੀ ਬਣ ਜਾਂਦੀ ਆ। ਐਵੇਂ ਦੀ ਕਿਹੜੀ ਗਿੱਦੜ ਸਿੰਗੀ ਸੁੰਘ ਲੈਂਦੇ ਆ ਕਿ ਇਹਨਾਂ ਨੂੰ Punjab police ਨੂੰ ਪੰਜਾਹ ਪੰਜਾਹ ਲੱਖ ਰੁਪਈਆ ਤਨਖਾਹ ਮਿਲਣ ਲੱਗ ਜਾਂਦੀ ਆ? ਕਿੱਥੋਂ ਆਉਂਦੇ ਪੈਸੇ? ਆ ਬੀਬੀ ਦਾ ਚੈੱਕ ਕੀਤਾ ਬੈਕਗ੍ਰਾਉਂਡ, ਜਦੋਂ ਇਨਕੁਆਇਰੀ ਹੁੰਦੀ ਪਈ ਸੀ, ਕਹਿੰਦੇ ਬੀਬੀ ਦੇ ਨਾਂ ਤੇ ਸਿਰਫ ਇੱਕ ਐਕਟਿਵਾ ਵਾ। ਮੰਨ ਲਿਆ ਬੀਬੀ ਦੇ ਨਾਂ ਤੇ ਇੱਕ ਐਕਟਿਵਾ, ਉਹ ਥਾਰ ਜਿਹਦੇ ਤੇ ਘੁੰਮਦੀ ਫਿਰਦੀ ਆ ਉਹ ਕਿਹਦੀ ਆ? ਕਿਸੇ ਦੀ ਤਾਂ ਹੋਊਗੀ ਨਾ, ਕਿਸੇ ਮੁਲਾਜ਼ਮ ਦਾ ਹੱਥ ਹੋਊਗਾ, ਕਿਸੇ ਅਫਸਰ ਦਾ ਹੱਥ ਹੋਊਗਾ, ਕਿਸੇ ਲੀਡਰ ਦਾ ਹੱਥ ਹੋਊਗਾ, ਪਰ ਹੈ ਕਿਹਦੀ ਆ ਉਹ ਗੱਡੀ? ਇਹ ਚੀਜ਼ ਆ ਸੋਚਣ ਵਾਲੀ ਆ। ਆ ਜਿਹੜੀ ਬੀਬੀ ਫੜੀ ਗਈ ਆ ਥਾਰ ਵਾਲੀ, ਇਹਦੇ ਖਾਤੇ ਵੀ ਦੋ ਤਿੰਨ ਆ, ਜਿਹਦੇ ਵਿੱਚ ਇੱਕ ਨਿਊਜ਼ ਚੈਨਲ ਤੇ ਸੁਣਿਆ ਜਿਹੜੀ ਆ ਬੀਬੀ ਦੀ ਤਨਖਾਹ ਵਾ ਪੰਜਾਹ ਸੱਠ ਹਜ਼ਾਰ ਹੁੰਦੀ ਆ, ਤੁਹਾਨੂੰ ਵੀ ਪਤਾ, ਪਰ ਉਸ ਬੀਬੀ ਦੀ ਤਨਖਾਹ ਜਿਹੜੀ ਸੀ ਉਹ ਸਰਕਾਰੀ ਖਾਤੇ ਦੇ ਵਿੱਚ ਜਾਂਦੀ ਸੀ, ਤੇ ਜਿਹੜੀ ਦੂਜੀ ਤਨਖਾਹ ਸੀ ਉਹ ਪ੍ਰਾਈਵੇਟ ਖਾਤੇ 'ਚ। ਮਤਲਬ ਦੂਜੀ ਤਨਖਾਹ ਮਤਲਬ ਚਿੱਟੇ ਵਾਲੀ ਤਨਖਾਹ। ਕਿੰਨੇ ਮਾਵਾਂ ਦੇ ਪੁੱਤ ਇਸ ਜਨਾਨੀ ਨੇ ਮਾਰਤੇ। ਮੈਂ ਕਹਿੰਦਾ ਆ ਜਿਹੜੀ ਦੋ ਤਿੰਨ ਕਰੋੜ ਦੀ ਕੋਠੀ ਬਣਾਈ ਫਿਰਦੀ ਆ, ਪਹਿਲਾਂ ਤਾਂ ਇਹਦੇ ਉੱਤੇ ਬੁਲਡੋਜ਼ਰ ਚੱਲਣਾ ਚਾਹੀਦਾ। ਜਿਹੜਾ ਰੂਲ ਹੈ ਹਰ ਇੱਕ ਲਈ ਇੱਕੋ ਜਿਹਾ ਹੋਣਾ ਚਾਹੀਦਾ। ਉਹ ਭਾਵੇਂ ਗਰੀਬ ਬੰਦਾ ਚਿੱਟਾ ਵੇਚਦਾ, ਭਾਵੇਂ ਵੱਡਾ ਬੰਦਾ ਚਿੱਟਾ ਵੇਚਦਾ, ਭਾਵੇਂ ਕੋਈ Punjab police ਦਾ ਮੁਲਾਜ਼ਮ ਚਿੱਟਾ ਵੇਚਦਾ, ਪਰ ਕਾਰਵਾਈ ਬਰਾਬਰ ਦੀ ਹੋਣੀ ਚਾਹੀਦੀ ਆ। ਬੇਨਤੀ ਆ ਮਾਨ ਸਾਹਿਬ, ਤੁਸੀਂ ਬਹੁਤ ਚੰਗਾ ਕਰਦੇ ਪਏ ਆ। ਚਿੱਟੇ ਵਾਲਿਆਂ ਨੇ ਐਵੇਂ ਨਹੀਂ ਸੁਧਰਨਾ ਸੀ। ਜਿਵੇਂ ਤੁਸੀਂ ਉਹਨਾਂ ਦੇ ਘਰ ਦੇ ਵਿੱਚ ਬੁਲਡੋਜ਼ਰ ਚਲਾਉਂਦੇ ਪਏ ਆ, ਇਸ ਬੀਬੀ ਦੇ ਘਰੇ ਵੀ ਜਦੋਂ ਬੁਲਡੋਜ਼ਰ ਚੱਲਿਆ ਨਾ, ਜਿਹੜੀ ਉਹ ਦੋ ਤਿੰਨ ਕਰੋੜ ਦੀ ਪ੍ਰਾਪਰਟੀ ਬਣਾਈ ਬੈਠੀ ਆ, ਜਿੰਨੀ ਚਿੱਕਰ ਉਹਦੇ ਘਰੇ ਵੀ ਬੁਲਡੋਜ਼ਰ ਨਹੀਂ ਨਾ ਚੱਲਦਾ, ਸਵਾਦ ਨਹੀਂ ਆਣਾ। ਕਿਉਂਕਿ ਲੋਕਾਂ ਨੇ ਇਹ ਸੋਚਣਾ ਆ ਪੰਜਾਬ ਪੁਲਿਸ ਦੀ ਮੁਲਾਜ਼ਮ ਦਾ ਘਰ ਛੱਡਤਾ, ਪਰ ਬਾਕੀਆਂ ਦੇ ਤਾਂ ਢਾਂਦੇ ਪਏ ਆ। ਬੜੇ ਲੋਕੀ ਗੱਲਾਂ ਕਰਦੇ ਆ ਕਿ ਆ ਛੋਟੇ ਮਗਰਮੱਛਾਂ ਨੂੰ ਫੜਦੇ ਪਏ ਆ, ਵੱਡੇ ਮਗਰਮੱਛਾਂ ਨੂੰ ਕਿਉਂ ਨਹੀਂ ਫੜਦੇ ਪਏ? ਬਾਈ ਜੇ ਸਰਕਾਰ ਕੋਈ ਚੰਗਾ ਕੰਮ ਕਰਦੀ ਆ, ਉਹਦਾ ਥੋੜਾ ਮੋਟਾ ਤਾਂ ਸੋਚਿਆ ਕਰੋ ਨਾ ਯਾਰ। ਸਰਕਾਰ ਕੁਛ ਤਾਂ ਕਰਦੀ ਪਈ ਆ। ਜੇ ਵੱਡੇ ਮਗਰਮੱਛਾਂ ਤੋਂ ਛੋਟਿਆਂ ਨੇ ਸਮਾਨ ਲੈਣਾ ਬੰਦ ਕਰਤਾ ਤਾਂ ਵੱਡੇ ਮਗਰਮੱਛ ਕਿਹਨਾਂ ਨੂੰ ਵੇਚਣਗੇ? ਜਦੋਂ ਛੋਟੇ ਪਿਆਦੀ ਉਹਨਾਂ ਤੋਂ ਚਿੱਟਾ ਲੈਣਾ ਬੰਦ ਕਰ ਦੇਣਗੇ ਤਾਂ ਮੱਲੋ ਮੱਲੀ ਖਤਮ ਹੋ ਜਾਣਗੇ। ਤੇ ਇਹ ਵੀ ਦੱਸਿਓ ਕਿ ਉਹ ਮੁਲਾਜ਼ਮ ਤਾਂ ਫੜਿਆ ਗਿਆ, ਪਰ ਉਹਦੀ ਕੋਠੀ ਕਿੱਦਣ ਢਹਿ ਢੇਰੀ ਹੋਊਗੀ? ਤੇ ਆਪਣੇ ਵਿਚਾਰ ਦਈਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।